ਕਿਸ ਪਰਪਸ ਲਈ ਆਏ ਹੋ? ਨਵੇਂ ਕਾਰਡਾਂ ਦੇ, ਨਵੇਂ ਕਾਰਡਾਂ ਦਾ ਜਾਂ ਸਰ ਕਰੈਕਸ਼ਨ ਲਈ।
ਹਾਂ, ਕਿਸ ਪਰਪਜ਼ ਲਈ ਆਏ ਆ? ਦੱਸੋ, ਦੱਸੋ ਕਿਸ ਪਰਪਜ਼ ਲਈ ਆਏ ਆ? ਪਹਿਲਾ ਬੰਦਾ ਦੱਸੋ, ਕਿੱਥੋਂ ਦਾ ਆਇਆ ਬੰਦਾ?
ਸਰ ਇਹ ਹੈਗਾ ਜੀ ਜੰਡਿਆਲੇ ਦੇ ਹੀ ਸਰ ਲਿਖ ਰਹੇ ਨੇ।
ਜੰਡਿਆਲੇ ਦਾ ਹੀ। ਸਾਰੇ ਜੰਡਿਆਲੇ।
ਕੋਈ ਜੰਡਿਆਲਾ ਜੰਡਿਆਲਾ ਵਾਰਡ ਨੰਬਰ ਲਿਖ ਲਓ, ਕੋਈ ਐਡਰੈਸ ਲਿਖ ਲਓ।
ਹੂੰ ਇੱਦਾਂ ਪਤਾ ਥੋੜ੍ਹਾ ਲੱਗਣਾ ਕੋਈ
ਹੂੰ
ਸਰ ਫੋਨ ਨੰਬਰ ਲੈ ਲਿਆ ਜੀ, ਕਿਉਂਕਿ ਉਹਨਾਂ ਦੇ ਡਾਕੂਮੈਂਟ ਹੁੰਦੇ ਨਹੀਂ ਉਹਨਾਂ ਕੋਲ ਇੱਥੇ, ਉਹ ਮੰਗਵਾਉਣ ਲਈ ਫੋਨ ਨੰਬਰ।
ਕਿਸੇ ਦਾ ਕੋਈ।
ਆਹ ਕੀ ਸੇਵਾ ਕਾਰਡ ਬਣੇ, ਸੇਵਾ ਕਾਰਡ ਬਣੇ। ਸਤਿ ਸ਼੍ਰੀ ਅਕਾਲ ਜੀ।
ਇੱਕੋ ਮਿੰਟ ਵੇਟ ਕਰ, ਮੈਂ ਕਰਦਾ।
ਤੁਸੀਂ ਅੱਜ ਏਡੀਸੀ ਕੋਲ ਨਹੀਂ ਜਾਣਾ?
ਨਹੀਂ ਸਰ, ਉਹ
ਐਨਓਸੀਆਂ ਦਾ ਤੇ ਕਰਦਾ ਫਿਰ।
ਹਾਂ, ਬਹੁਤ ਵਧੀਆ ਜੀ। ਮੈਂ ਕਿ ਘੰਟੇ ਮਾਰੂ
ਰੱਬ ਬਣ ਗਿਆ ਜੀ ਸਾਡੇ ਤੋਂ ਬਾਅਦ
ਹਾਂਜੀ, ਸਤਿ ਸ਼੍ਰੀ ਅਕਾਲ।
ਸਾਹਿਬ, ਕੀ ਹਾਲ ਜੇ?
ਬਾਈ ਫਾਈਨ। ਮੰਤਰੀ ਸਾਹਿਬ, ਸਾਡੇ ਮੰਤਰੀ ਸਾਹਿਬ ਮੰਤਰੀ ਹੋ ਗਏ ਕੋਈ ਦੇ ਇਹਨਾਂ ਦੇ
ਭਾਜੀ।
ਹਾਂ ਹਾਂ।
ਪਹਿਲਾਂ ਸੀ ਹੈ।
ਕਿਉਂ ਭਾਈ?
ਆਪ ਦੀ ਸਰਕਾਰ ਆਪ ਦੇ ਦੁਆਰ ਪ੍ਰੋਗਰਾਮ ਅਧੀਨ ਅ, ਵੱਖ-ਵੱਖ ਅ, ਇਲਾਕਿਆਂ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਕੈਂਪ ਜਿਹੜੇ ਨੇ ਉਹ ਲੱਗੇ ਨੇ। ਪਿ- ਪਿਛਲੇ ਦਿਨੀ ਤਰਤਾਲੀ ਅਸ- ਅ, ਜਿਹੜੀਆਂ ਸਰਵਿਸਿਜ਼ ਸੀਗੀਆਂ ਇਹੋ ਜਿਹੀਆਂ ਜਿਨ੍ਹਾਂ ਨੂੰ ਅਸੀਂ ਅਨਾਉਂਸ ਕੀਤਾ ਸੀਗਾ ਕਿ ਇਹਦੇ ਉੱਤੇ ਇੱਕ ਇੱਕ ਹਜ਼ਾਰ ਛਿਹੱਤਰ ਨੰਬਰ ਤੇ ਕਾਲ ਕਰਕੇ ਤੇ ਕੋਈ ਵੀ ਤਰਤਾਲੀ ਸੇਵਾਵਾਂ ਦੇ ਵਿੱਚੋਂ ਕੋਈ ਵੀ ਅ, ਜਿਹੜੀ ਤੁਹਾਨੂੰ ਸੇਵਾ ਚਾਹੀਦੀ ਆ, ਉਹਦੇ ਵਾਸਤੇ ਅ, ਸਰਕਾਰ ਜਿਹੜੀ ਆ ਤੁਹਾਡੇ ਦੁਆਰ ਆ ਕੇ ਕੰਮ ਕਰੂਗੀ, ਜਿਹਦੇ ਵਿੱਚ ਜਨਮ ਦਾ ਸਰਟੀਫਿਕੇਟ, ਮੌਤ ਦਾ ਸਰਟੀਫਿਕੇਟ ਜਾਂ ਜਨਮ ਦੇ ਸਰਟੀਫਿਕੇਟ ਦੇ ਵਿੱਚ ਐਡੀਸ਼ਨ ਕਰਨੀ ਜਾਂ ਕੋਈ ਗਲਤ ਆ ਉਹਦੇ ਵਿੱਚ ਕੋਈ ਚੇਂਜਸ ਕਰਨੀ ਆ, S C certificate, B C certificate ਜਾਂ ਨੋ ਨੋ ਡਿਊ ਸਰਟੀਫਿਕੇਟ। ਸੋ ਇਹ ਸਾਰੇ ਹੀ ਜਿਹੜੀਆਂ ਤਰਤਾਲੀ ਸਰਵਿਸਾਂ ਸਰਵਿਸਿਜ਼ ਨੇ, ਉਹਦੇ ਨਾਲ ਸੰਬੰਧਿਤ ਅਸੀਂ ਅ, ਜਿਹੜਾ ਕੈਂਪ ਅੱਜ ਜੰਡਿਆਲਾ ਗੁਰੂ ਦੇ ਵਿੱਚ ਨਗਰ ਕੌਂਸਲ ਦੇ ਦਫ਼ਤਰ ਦੇ ਵਿੱਚ ਲਗਾਇਆ। ਸਾਡੇ ਵੱਖ-ਵੱਖ ਵਿਭਾਗਾਂ ਤੋਂ ਜਿਹੜੇ ਅ, ਅਧਿਕਾਰੀ ਸਾਹਿਬਾਨ, ਮੁਲਾਜ਼ਮ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ। ਵੱਖ-ਵੱਖ ਅ, ਜਿਵੇਂ ਕੋਈ ਕਿਸੇ ਦਾ ਪੈਨਸ਼ਨ ਦਾ ਕੇਸ ਆ, ਕਿਸੇ ਦਾ ਕੋਈ ਹੈਂਡੀਕੈਪ ਦਾ ਕੇਸ ਆ, ਕਿਸੇ ਦਾ ਕੋਈ ਬਿਜਲੀ ਨਾਲ ਸੰਬੰਧਿਤ ਜਿਹੜਾ ਮਸਲਾ ਆ, ਉਹ ਆ, ਅਸੀਂ ਸਾਰੀ ਸਾਰੀਆਂ ਹੀ ਤਰਤਾਲੀ ਸੇਵਾਵਾਂ ਨੂੰ ਇੱਥੇ ਅੱਜ ਜਿਹੜਾ ਆ ਉਹ ਆ, ਲੋਕਾਂ ਦੇ ਦੁਆਰ ਤੇ ਜਾ ਕੇ, ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਜਿਹੜਾ ਉਹ ਦੇ ਰਹੇ ਆ। ਸੋ ਕਾਫੀ ਅ, ਸਵੇਰ ਦੇ ਕੁਝ ਕੇਸਸ ਆਏ ਨੇ ਜਿਨ੍ਹਾਂ ਦਾ ਨਿਪਟਾਰਾ ਅਸੀਂ ਅ, ਜਿਹੜਾ ਮੌਕੇ ਤੇ ਹੀ ਜਿਹੜਾ ਉਹ ਕੀਤਾ ਹੈ, ਜਿਹਦੇ ਵਿੱਚ ਅ, ਇੱਕ ਨਗਰ ਕੌਂਸਲ ਤੋਂ ਸਰਟੀਫਿਕੇਟ ਲੈਣਾ ਪੈਂਦਾ, ਨੋ ਡਿਊ ਸਰਟੀਫਿਕੇਟ, ਕਿ ਜਦੋਂ ਵੀ ਕਿਸੇ ਨੇ ਆਪਦੀ ਕੋਈ ਪ੍ਰਾਪਰਟੀ ਜਿਹੜੀ ਆ ਵੇਚਣੀ ਆ ਤੇ ਨਗਰ ਕੌਂਸਲ ਨੇ ਨੋ ਨੋ ਡਿਊ ਸਰਟੀਫਿਕੇਟ ਦੇਣਾ ਹੁੰਦਾ। ਤਾਂ ਅਸੀਂ ਮੌਕੇ ਤੇ ਹੀ ਇਹ ਜਿਹੜੇ ਸਰਟੀਫਿਕੇਟ ਨੇ ਇਹ ਜਾਰੀ ਕੀਤੇ ਨੇ। ਇਹ ਰਾਜਪਾਲ ਅ, ਇੱਕ ਸਤਿੰਦਰ ਕੌਰ ਪਤਨੀ ਸ- ਅ, ਸ਼੍ਰੀ ਸਤਿੰਦਰ ਸਿੰਘ, ਜਗਦੀਸ਼ ਕੌਰ ਪਤਨੀ ਸ਼੍ਰੀ ਕਵਲਜੀਤ ਸਿੰਘ, ਤੁਹਾਡਾ ਹੈ ਜੀ? ਲਓ ਜੀ। ਇਸ ਤਰ੍ਹਾਂ ਹੀ ਅ, ਰਾਜਪਾਲ ਪੁੱਤਰ ਸ਼੍ਰੀ ਅ, ਪਿਆਰਾ ਲਾਲ, ਇਹਨਾਂ ਨੇ ਵੀ ਅੱਜ ਹੀ ਅਪਲਾਈ ਕੀਤਾ ਸੀਗਾ। ਕਿੱਥੇ ਨੇ? ਤੁਹਾਡਾ ਹੈ ਜੀ? ਲਓ ਜੀ। ਕੋਈ ਮੁਸ਼ਕਲ ਤਾਂ ਨਹੀਂ ਆਈ? ਇਹ ਜੀ ਅ, ਸ਼੍ਰੀ ਪੰਨਾ ਲਾਲ ਪੁੱਤਰ ਸ਼੍ਰੀ ਲਖਪਤ ਰਾਏ ਜੀ। ਲਓ ਜੀ। ਸੋ ਅਸੀਂ ਅ, ਜਿਹੜਾ ਹਰ ਅ, ਸ਼ਹਿਰ ਨੂੰ, ਹਰ ਪਿੰਡ ਨੂੰ ਇਹਦੇ ਵਿੱਚ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਕਵਰ ਕਰਾਂਗੇ। ਸੋ ਮੇਰੀ ਅਪੀਲ ਆ ਅ, ਪੰਜਾਬ ਦੇ ਸੂਝਵਾਨ ਲੋਕਾਂ ਨੂੰ ਕਿ ਉਹ ਜਿੱਥੇ ਵੀ ਜਿਸ ਵੀ ਪਿੰਡ ਦੇ ਵਿੱਚ ਕੰਮ ਲੱਗਦਾ ਹੈ, ਉਹਨਾਂ ਨੇ ਕੋਈ ਕੰਸਟਰਕਸ਼ਨ ਕਾਰਡ ਬਣਾਉਣੇ ਨੇ, ਕੋਈ ਲੇਬਰ ਕਾਰਡ ਬਣਾਉਣੇ ਨੇ, ਜਾਂ ਉਹਨਾਂ ਦਾ ਪੈਨਸ਼ਨ ਨਾਲ ਸੰਬੰਧਿਤ ਕੋਈ ਅ, ਮਸਲਾ ਆ, ਪੈਨਸ਼ਨ ਲਵਾਉਣੀ ਆ, ਜਾਂ ਅ, ਕੋਈ ਹੈਂਡੀਕੈਪ ਦਾ ਸਰਟੀਫਿਕੇਟ ਬਣਾਉਣਾ ਆ, ਜਾਂ ਕੋਈ ਪੁਲਿਸ ਕਲੀਅਰੈਂਸ ਸਰਟੀਫਿਕੇਟ ਜਿਹੜੇ ਨੇ ਉਹ ਲੈਣੇ ਨੇ, ਕਿਸੇ ਵੀ ਤਰ੍ਹਾਂ ਦੀ ਜਿਹੜੀਆਂ ਸਾਡੀਆਂ ਤਰਤਾਲੀ ਸਰਵਿਸਿਜ਼ ਨੇ ਉਹਨਾਂ ਦੇ ਵਿੱਚੋਂ ਅ, ਜੇ ਜ਼ਰੂਰਤ ਆ ਤੇ ਸਾਡੀ ਸਰਕਾਰ ਜਿਹੜੀ ਆ ਉਹ ਲੋਕਾਂ ਦੇ ਦੁਆਰ ਤੇ ਖੜ੍ਹੀ ਆ। ਅਸੀਂ ਹਰ ਪਿੰਡ ਦੇ ਵਿੱਚ ਜਾ ਕੇ ਇਹ ਕੈਂਪ ਲਾਵਾਂਗੇ। ਸੋ ਵੱਧ ਤੋਂ ਵੱਧ ਫਾਇਦਾ ਜਿਹੜਾ ਆ ਉਹਨਾਂ ਅ, ਕੈਂਪਾਂ ਦਾ ਲਓ। ਬੜੀ ਵਾਰੀ ਛੋਟੇ ਛੋਟੇ ਜਿਹੜੇ ਲੋਕਾਂ ਦੇ ਕੰਮ ਹੁੰਦੇ ਨੇ, ਬੜੇ ਲੰਬੇ ਸਮੇਂ ਤੋਂ ਅੜ ਜਾਂਦੇ ਨੇ, ਉਹਨਾਂ ਨੂੰ ਦਫ਼ਤਰਾਂ ਦੇ ਵਿੱਚ ਚੱਕਰ ਲਾਉਣੇ ਪੈਂਦੇ ਨੇ। ਕਈ ਵਾਰੀ ਤਾਂ ਇਹੋ ਜਿਹਾ ਹੁੰਦਾ ਹੈ ਕਿ ਕਦੀ ਇੱਕ ਦਫ਼ਤਰ ਤੋਂ ਇੱਕ ਰਿਪੋਰਟ ਕਰਾਉਣੀ ਪੈਂਦੀ ਹੈ, ਫਿਰ ਦੂਸਰੇ ਦਫ਼ਤਰ ਤੋਂ ਕਰਾਉਣੀ ਪੈਂਦੀ ਹੈ। ਸੋ ਲੋਕੀ ਜਿਹੜੇ ਆ ਬੜੇ ਅ, ਖਰਾਬ ਹੁੰਦੇ ਨੇ ਇਹਦੇ ਵਿੱਚ, ਉਹਨਾਂ ਦੇ ਕੰਮਕਾਰ ਦੀ ਵੀ ਹਾਨੀ ਹੁੰਦੀ ਆ। ਅ, ਕਈ ਵਾਰੀ ਜਿਹੜੇ ਸਰਕਾਰੀ ਮੁਲਾਜ਼ਮ ਨੇ ਉਹਨਾਂ ਨੂੰ ਵੀ ਕਈ ਥਾਂ ਕਈ ਕਈ ਦਿਨ ਛੁੱਟੀਆਂ ਲੈ ਕੇ ਜਿਹੜਾ ਆ ਉਹ ਇਹ ਕੰਮ ਕਰਵਾਉਣ ਵੱਖ-ਵੱਖ ਦਫ਼ਤਰਾਂ ਦੇ ਵਿੱਚ ਜਾਣਾ ਪੈਂਦਾ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਆਪਾਂ ਨੇ ਜਿਹੜੇ ਇਹ ਕੰਮ ਰੁਕੇ ਨੇ ਜਾਂ ਅ, ਨਵੇਂ ਹੋਣ ਵਾਲੇ ਨੇ, ਉਹਨਾਂ ਨੂੰ ਅਸੀਂ ਇਹ ਜਿਹੜੀ ਅ, ਮ- ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੁਆਰਾ ਇਹ ਜਿਹੜਾ ਕੈਂਪ ਨੇ ਲਗਾਏ ਜਾ ਰਹੇ ਨੇ ਸਰਕਾਰ ਆਪ ਦੇ ਦੁਆਰ, ਇਹਦੇ ਵਿੱਚ ਆ ਕੇ ਤੇ ਜ਼ਰੂਰ ਅ, ਆਪਦੇ ਜਿਹੜੇ ਕੰਮ ਨੇ ਉਹ ਕਰਵਾ ਲਏ ਜਾਣ।
ਭਾਜੀ ਕਮਲ ਬਹਿ ਵੇ। ਬਾਈ ਨੇ ਬਾਹਰ ਚਲਾਣੇ।
ਆਹੀ ਤੇ ਕਰਤੀ ਆ ਰਿਪੋਰਟ, ਆਹੀ ਰਿਪੋਰਟ ਕਰਤੀ ਆ।
ਹਾਂ, ਹਾਂਜੀ।
ਦੱਸ ਇਹਨਾਂ ਨੇ ਇੱਕ ਵਾਰੀ ਮੈਨੂੰ ਪਤਾ ਵੀ ਨਹੀਂ ਕਰਨਾ।
ਜਾਤ ਸਾਡਾ ਹੈਗਾ ਖੋਤੇ ਖੋਤਾ।
Three zero four nine.